ਚਾਰ ਪੰਜ ਪੈਟਰੋਲ ਪੰਪ ਹੋ ਗਿਆ, ਘੁੰਮ ਫਿਰ ਕੇ ਆ ਰਹੇ, ਕਿਸੇ ਹਰ ਪਾਸੇ ਬੋਲ ਰਹੇ ਤੇਲ ਹੈ ਹੀ ਨਹੀਂ, ਹੈ ਹੀ ਨਹੀਂ ਹੈ। ਹੁੰਦੇ ਸੁਣਦੇ ਇਹ ਬੰਦ ਕਰੀ ਜਾ ਰਹੇ ਆ।
ਅੱਛਾ
ਅੱਜ ਪੰਜਵਾਂ ਪੈਟਰੋਲ ਪੰਪ ਆਇਆ ਆਪਾਂ ਘੁੰਮ ਫਿਰ ਕੇ, ਪਤਾ ਨਹੀਂ ਇੱਥੇ ਮਿਲਦਾ ਨਹੀਂ ਮਿਲਦਾ।
ਅੱਛਾ ਅੱਛਾ ਜੀ।
ਤੇ ਫੈਸਲਾ ਤਾਂ ਸਰਕਾਰ ਨੂੰ ਹੀ ਪਤਾ ਜੀ, ਹਨਾ, ਔਖਾ ਹੋਣ ਦਿਆ, ਗਰੀਬ ਬੰਦੇ ਦਾ ਜ਼ਿਆਦਾ ਔਖਾ ਹੋਣ ਦਿਆ ਜੀ।
ਇਹ ਪੰਪ ਤੇ ਕਾਫੀ ਭੀੜ ਲੱਗੀ ਦਿਖ ਰਹੀ ਹੈ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਆ ਪੰਪ ਹੈਗਾ ਜੀ ਐਚਪੀ ਦਾ, ਬੈਰੀਕੇਡ ਜੇ ਲਾਏ ਹੋਏ ਆ ਕਿਉਂਕਿ ਅਫਰਾ ਤਫਰੀ ਦਾ ਮਾਹੌਲ ਹੋ ਸਕਦਾ ਹੈ। ਅਸੀਂ ਦੇਖ ਸਕਦੇ ਹੋ ਕਿੰਨੀ ਟ੍ਰੈਫਿਕ ਜਿਹੜੀ ਹੋਈ ਹੈ। ਇਹ ਸਾਰੇ ਜਿਹੜੇ ਹੈ ਕਿਸੇ ਧਰਨੇ ਦੇ ਵਿੱਚ ਨਹੀਂ ਆਏ ਹੋਏ, ਇਹ ਆਏ ਹੋਏ ਨੇ ਪੈਟਰੋਲ ਭਰਾਉਣ ਵਾਸਤੇ। ਤੇਲ ਕਹਿੰਦੇ ਘੱਟ ਹੈ। ਤੁਸੀਂ ਦੇਖ ਸਕਦੇ ਹੋ ਕਾਰਾਂ ਦੀ ਲਾਈਨਾਂ ਲੱਗੀ ਹੋਈਆਂ, ਲਾਈਵ ਤਸਵੀਰਾਂ। ਬਾਈਕਾਂ ਚਲਾਉਂਦੇ ਉਹਨਾਂ ਵਾਸਤੇ ਔਖਾ ਹੈ। Ludhiana Information ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਅਜੇ ਗੁਪਤਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਪੱਖੋਂ ਰੋਡ ਤੇ ਪੈਟਰੋਲ ਪੰਪ ਤੇ ਖੜੇ ਹੋਏ ਆ ਤੇ ਬੜਾ ਰਸ਼ ਆ। ਦੇਖਦੇ ਆ ਕੀ ਸਿਚੁਏਸ਼ਨ ਹੈਗੀ ਆ, ਆਓ ਚੱਲੋ। ਅੱਜ ਜਿਵੇਂ ਤੁਸੀਂ ਦੇਖ ਸਕਦੇ ਹੋ ਪੈਟਰੋਲ ਪੰਪ ਤੇ ਖੜੇ ਆ ਪੱਖੋਂ ਰੋਡ ਤੇ। ਇੱਕ ਨਵਾਂ ਕਾਨੂੰਨ ਕੱਢਿਆ hit and run ਦਾ, ਜਿਹਦੇ ਵਿੱਚ ਟਰੱਕ ਡਰਾਈਵਰਾਂ ਨੂੰ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਤੱਕ ਜੁਰਮਾਨਾ ਹੋ ਸਕਦਾ ਹੈ। ਤੇ ਪੰਪ ਤੇ ਕਾਫੀ ਭੀੜ ਲੱਗੀ ਦਿਖ ਰਹੀ ਹੈ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਆ ਪੰਪ ਹੈਗਾ ਜੀ ਐਚਪੀ ਦਾ, ਤੁਸੀਂ ਦੇਖ ਸਕਦੇ ਹੋ ਕਾਰਾਂ ਦੀ ਵੀ ਲਾਈਨਾਂ ਜਿਹੜੀ ਖੜੀ ਹੋਈ ਹੈ। ਲੋਕਾਂ ਦੇ ਵਿੱਚ ਅਫਰਾ ਤਫਰੀ ਹੈਗੀ ਕਿ ਪੈਟਰੋਲ ਨਾ ਖਤਮ ਹੋ ਜਾਏ, ਜਿਹਦੇ ਕਰਕੇ ਲੋਕੀ ਵਾਹੀਕਲ 'ਚ ਆਏ ਹੋਏ ਨੇ। ਪੈਟਰੋਲ ਪੰਪ ਵਾਲੇ ਆਪਣੀ ਡਿਊਟੀ ਨਿਭਾ ਰਹੇ ਨੇ, ਪ੍ਰੋਪਰ ਸਿਸਟਮ ਲਗਾਇਆ ਹੋਇਆ ਇਹਨਾਂ ਨੇ। ਅਸੀਂ ਗੱਲ ਕੀਤੀ ਹੈ, ਕਹਿੰਦੇ ਘੰਟੇ ਦਾ ਜਿਹੜਾ ਪੈਟਰੋਲ ਬਚਿਆ ਹੋਇਆ। ਤੁਸੀਂ ਭੀੜ ਦੇਖ ਸਕਦੇ ਹੋ ਲੋਕਾਂ ਦੇ ਵਿੱਚ। ਹੈਰਾਨੀਜਨਕ ਤਸਵੀਰਾਂ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਜੀ। ਪੱਖੋਂ ਰੋਡ ਦਾ ਪੰਪ ਹੈਗਾ ਏ, ਬੈਰੀਕੇਡ ਜੇ ਲਾਏ ਹੋਏ ਆ ਕਿਉਂਕਿ ਅਫਰਾ ਤਫਰੀ ਦਾ ਮਾਹੌਲ ਹੋ ਸਕਦਾ ਹੈ। ਅਸੀਂ ਦੇਖ ਸਕਦੇ ਹੋ ਕਿੰਨੀ ਟ੍ਰੈਫਿਕ ਜਿਹੜੀ ਹੋਈ ਹੈ। ਇਹ ਸਾਰੇ ਜਿਹੜੇ ਹੈ ਕਿਸੇ ਧਰਨੇ ਦੇ ਵਿੱਚ ਨਹੀਂ ਆਏ ਹੋਏ, ਇਹ ਆਏ ਹੋਏ ਨੇ ਪੈਟਰੋਲ ਭਰਾਉਣ ਵਾਸਤੇ ਕਿਉਂਕਿ ਟਰਾਂਸਪੋਰਟਰ ਦੀ ਹੜਤਾਲ ਚੱਲਦੀ ਪਈ ਹੈ। ਕਾਲੇ ਕਾਨੂੰਨ ਜਿਹੜੇ ਨਵੇਂ ਪਾਸ ਹੋਏ ਨੇ hit and run ਦੇ, 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਹੋ ਸਕਦਾ ਹੈ। ਟਰੱਕ ਡਰਾਈਵਰਾਂ ਦੇ ਵਿੱਚ ਬੜਾ ਨਿਰਾਸ਼ਾ ਹੈਗੀ ਹੈ। ਭਾਈ ਤੁਸੀਂ ਇੱਥੇ ਖੜੇ ਹੋਏ ਹੋ, ਭਾਈ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੜੇ ਹੋਏ ਤੇ ਤੁਸੀਂ ਕਿਉਂ ਇੱਥੇ ਆਏ ਹੋ?
ਅੱਧਾ ਘੰਟਾ।
ਅੱਛਾ, ਤੁਸੀਂ ਪੈਟਰੋਲ ਭਰਾਉਣ ਆਏ ਹੋ।
ਹਾਂਜੀ।
ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਸੀ ਜੋ ਇੰਨਾ ਰਸ਼ ਹੋਇਆ, ਥੋੜਾ ਦੱਸੋ।
ਹਾਂਜੀ।
ਇਨਫੋਰਮੇਸ਼ਨ ਕੀ ਮਿਲੀ ਸੀਗੀ ਆਪਾਂ ਨੂੰ ਕਿ ਤੁਸੀਂ ਇੱਥੇ ਆ ਗਏ? ਤੁਹਾਨੂੰ ਲੱਗਦਾ ਪੈਟਰੋਲ ਖਤਮ ਹੋ ਜਾਏਗਾ?
ਨਹੀਂ ਨਹੀਂ ਭਾਜੀ, ਉਹਨਾਂ ਨੇ ਕਿਹਾ ਵੀ ਲਾਈਨ ਚੱਲ ਰਹੀ ਆ, ਵੀ 5 ਦਿਨ ਲਈ ਬੰਦ ਆ।
ਅੱਛਾ ਅੱਛਾ।
ਹਾਂਜੀ।
ਤੇ ਭਾਈ ਤੁਸੀਂ ਆ ਰਹੇ ਹੋ ਠੰਡ ਦੇ ਵਿੱਚ, ਤੇ ਕਿਉਂ ਇੱਥੇ ਇੰਨਾ ਰਸ਼ ਕਿਉਂ ਆ ਗਿਆ? ਥੋੜਾ ਸਾ ਦਰਸ਼ਕਾਂ ਨੂੰ ਪਤਾ ਲੱਗੇ।
ਪਤਾ ਨਹੀਂ ਭਾਈ, ਸਾਰੇ ਪਵਾ ਰਹੇ, ਮੈਂ ਵੀ ਲੱਗ ਗਿਆ ਲਾਈਨ 'ਚ।
ਅੱਛਾ ਅੱਛਾ, ਠੀਕ ਆ। ਤੁਸੀਂ ਦੇਖ ਸਕਦੇ ਹੋ ਲੋਕੀ ਜਿਹੜੇ ਹੈਗੇ ਆ ਇੰਡੀਆ ਦੇ ਵਿੱਚ ਲੋਕੀ ਥੋੜਾ ਜਲਦੀ ਹੀ ਪੈਨਿਕ ਕਰ ਜਾਂਦੇ ਨੇ, ਕੋਈ ਇੰਨੀ ਵੱਡੀ ਗੱਲ ਹੁੰਦੀ ਨਹੀਂ ਪੈਨਿਕ ਦੀ। ਭਾਜੀ, ਤੁਸੀਂ ਇਹ ਦੇਖ ਰਹੇ ਹੋ ਇੱਥੇ ਸਿਚੁਏਸ਼ਨ ਤੇ ਤੁਸੀਂ ਕਿੱਦਾਂ ਇਹਨੂੰ ਹੈਂਡਲ ਕਰ ਰਹੇ ਹੋ ਤੇ ਕਿੰਨਾ ਕੁ ਤੇਲ ਆਪਣੇ ਕੋਲ ਰਹਿ ਗਿਆ ਹੈਗਾ, ਪ੍ਰੋਪਰ ਥੋੜਾ ਦੱਸ ਦਿਓ ਜੀ।
ਤੇਲ ਸਰ ਜੀ ਘੰਟੇ 2 ਘੰਟੇ ਦਾ ਹੀ ਰਹਿ ਗਿਆ ਵਾ ਜੀ। ਹੈਂਡਲ ਅਸੀਂ ਇਸ ਲਈ ਕਰ ਰਹੇ ਜੀ, ਕੋਈ ਬਜ਼ੁਰਗ ਵੀ ਨੇ ਸਾਡੇ, ਭੈਣਾਂ ਵੀ ਨੇ ਵਿੱਚ, ਅਸੀਂ ਐਵੇਂ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਤੇ ਉਹਨਾਂ ਕਰਕੇ ਅਸੀਂ ਸਾਰਾ ਬਾਹਰ ਕੰਟਰੋਲ ਕਰ ਰਹੇ ਹਾਂ ਜੀ।
ਜਿਵੇਂ ਅਸੀਂ ਪੈਟਰੋਲ ਪੰਪ ਵਾਲੇ ਭਾਈ ਨਾਲ ਗੱਲ ਕੀਤੀ ਹੈ, ਆਪਣਾ ਡਿਊਟੀ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ। ਕਾਰ ਵਾਲੇ ਵੀ ਦੇਖੋ, ਕਾਰ ਵਾਲੇ ਵੀ ਆ ਰਹੇ ਨੇ, ਉੱਪਰੋਂ ਤੁਹਾਨੂੰ ਦਿਖਾ ਦਈਏ। ਬਹੁਤ ਜ਼ਿਆਦਾ ਰਸ਼ ਹੈ, ਲੋਕਾਂ ਨੂੰ ਲੱਗਦਾ ਇੱਥੇ ਪੰਪ ਦੇ ਵਿੱਚ ਸਿਰਫ ਜਿਹੜਾ ਹੈ ਸਾਲ ਦਾ, ਇਹ ਪੰਪ ਦੇ ਵਿੱਚ ਜਿਹੜਾ ਹੈ ਕਹਿੰਦੇ ਘੰਟੇ ਦਾ ਤੇਲ ਰਹਿ ਗਿਆ। ਲੋਕੀ ਦੇਖੋ, ਇਹ ਪੰਪਾਂ ਦੇ ਹਰ ਜਗ੍ਹਾ ਤੇ ਹਾਲ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਇਹ ਹਾਲ ਹੈ, ਕਿਉਂਕਿ ਨਵੇਂ ਕਾਨੂੰਨ ਜਿਹੜੇ ਕੱਢੇ ਗਏ ਆ ਉਸ ਦੇ ਵਿੱਚ ਲੱਗਦਾ ਹੈ ਕਿ ਪ੍ਰਾਵਧਾਨ ਜਿਹੜਾ ਹੈ ਟਰੱਕਾਂ ਦਾ, ਲੋਕੀ ਪਰੇਸ਼ਾਨ ਹੈਗੇ ਕਿ ਸਾਡੀ ਤਨਖਾਹ ਘੱਟ ਹੈ। ਆ ਤੁਸੀਂ ਇੱਥੇ ਵੀ ਦੇਖ ਸਕਦੇ ਹੋ, ਕਾਰਾਂ ਦੀ ਹੈਗੀ ਹੈ ਇੱਥੇ ਲਾਈਨ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਇਹ ਕਾਰਾਂ ਦੀ ਕਿੰਨੀ ਲਾਈਨਾਂ ਲੱਗੀਆਂ। ਸਰਦਾਰ ਜੀ, ਤੁਸੀਂ ਇੱਥੇ ਪੈਟਰੋਲ ਭਰਾਉਣ ਆਏ ਹੋ, ਕੀ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਤੇਲ ਖਤਮ ਹੋ ਰਿਹਾ ਹੈ, ਕਿੱਦਾਂ? ਥੋੜਾ ਦੱਸੋ ਦਰਸ਼ਕਾਂ ਨੂੰ।
ਦੇਖਿਆ ਜੀ, ਪੰਪਾਂ 'ਤੇ ਰਸ਼ ਲੱਗਾ।
ਅੱਛਾ ਜੀ, ਅੱਛਾ ਜੀ,
ਹਾਂ, ਕੋਈ ਜ਼ਰੂਰੀ ਕੰਮ ਜਾਣਾ ਹੁੰਦਾ, ਦਿੱਕਤ ਆ ਜਾਂਦੀ ਹੈ।
ਹਾਂਜੀ ਹਾਂਜੀ।
ਉਹਦੇ ਵਾਸਤੇ ਇੱਥੇ ਦੇਖਿਆ, ਕਹਿੰਦੇ ਵੇਟ ਕਰ ਲਓ, ਪਵਾ ਦਿੰਦੇ ਹਾਂ।
ਤੁਹਾਨੂੰ ਅੰਕਲ ਕਿੰਨਾ ਟਾਈਮ ਹੋ ਗਿਆ ਇੱਥੇ ਖੜੇ ਹੋਏ?
ਇੱਥੇ ਹੋ ਹੀ ਗਿਆ ਜੀ ਅੱਧਾ ਪੌਣਾ ਘੰਟਾ, 40-45 ਮਿੰਟ ਹੋ ਗਏ।
ਅੱਧਾ ਪੌਣਾ ਘੰਟਾ। ਠੀਕ। ਜਿਵੇਂ ਤੁਸੀਂ ਦੇਖ ਸਕਦੇ ਹੋ, ਗੱਲ ਕੀਤੀ ਹੈ, ਕਾਰਾਂ ਵੀ ਦੇਖੋ ਖੜੀ ਹੋਈਆਂ, they are waiting for so long ਕਿ ਜੋ ਹੈ ਕਿਉਂਕਿ ਤੇਲ ਕਹਿੰਦੇ ਘੱਟ ਹੈ। ਤੁਸੀਂ ਦੇਖ ਸਕਦੇ ਹੋ ਕਾਰਾਂ ਦੀ ਲਾਈਨਾਂ ਲੱਗੀ ਹੋਈਆਂ, ਲਾਈਵ ਤਸਵੀਰਾਂ। ਆ ਸਰਦਾਰ ਜੀ ਵੀ ਬੈਠੇ ਹੋਏ ਆ, ਆ ਭਾਜੀ ਹੈਗੇ ਆ। ਆ ਤੁਸੀਂ ਦੇਖ ਸਕਦੇ ਹੋ ਕਾਰ ਹੈਗੀ ਆ, ਲੋਕੀ ਰਸ਼ 'ਚ ਖੜੇ ਹੋਏ ਆ। ਆ ਦੇਖੋ। ਸਰ, ਤੁਸੀਂ ਕਿੰਨੀ ਦੇਰ ਤੋਂ ਇੱਥੇ ਖੜੇ ਹੋ?
20 ਮਿੰਟਸ ਹੋ ਗਏ ਜੀ।
ਅੱਛਾ, ਤੁਹਾਨੂੰ ਕੀ ਇਨਫੋਰਮੇਸ਼ਨ ਆਈ ਸੀਗੀ, ਥੋੜਾ ਦੱਸੋ।
ਪਲੀਜ਼ ਰਹਿਣ ਦਿਓ, ਮੇਰੀ ਤਰਫੋਂ ਰਹਿਣ ਦਿਓ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਖੜੇ ਹੋਏ?
20 ਮਿੰਟਸ ਹੋਏ ਆ।
ਜਿਵੇਂ ਦੇਖ ਸਕਦੇ ਹੋ ਲੋਕੀ 20 ਮਿੰਟ ਵੀ ਹੋਇਆ, ਅੱਧਾ ਘੰਟਾ ਵੀ ਹੋਇਆ ਖੜੇ ਹੋਏ ਨੇ। ਅੰਕਲ, ਤੁਸੀਂ ਤੇਲ ਭਰਾਉਣ ਆਏ ਹੋ, ਕੋਈ ਦਿੱਕਤ ਪਰੇਸ਼ਾਨੀ ਕਿੱਦਾਂ ਦੀ ਆ ਰਹੀ? ਕਿੰਨਾ ਟਾਈਮ ਹੋ ਗਿਆ ਖੜੇ ਹੋਏ?
ਹਾਂਜੀ,
ਆ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਖੜੇ ਹੋਏ?
ਸਾਨੂੰ 4-5 ਪੈਟਰੋਲ ਪੰਪ ਹੋ ਗਿਆ, ਘੁੰਮ ਫਿਰ ਕੇ ਆ ਰਹੇ, ਕਿਸੇ ਹਰ ਪਾਸੇ ਬੋਲ ਰਹੇ ਤੇਲ ਹੈ ਹੀ ਨਹੀਂ, ਹੈ ਹੀ ਨਹੀਂ ਹੈ। ਹੁੰਦੇ ਸੁਣਦੇ ਇਹ ਬੰਦ ਕਰੀ ਜਾ ਰਹੇ ਆ।
ਅੱਛਾ
ਅੱਜ ਪੰਜਵਾਂ ਪੈਟਰੋਲ ਪੰਪ ਆਇਆ, ਆਪਾਂ ਘੁੰਮ ਫਿਰ ਕੇ, ਪਤਾ ਨਹੀਂ ਇੱਥੇ ਮਿਲਦਾ ਨਹੀਂ ਮਿਲਦਾ।
ਅੱਛਾ ਅੱਛਾ ਜੀ, ਮੈਂ ਪਤਾ ਕੀਤਾ, ਕਹਿੰਦੇ ਘੰਟੇ ਦਾ ਪੈਟਰੋਲ ਰਹਿ ਗਿਆ ਜਿਹੜਾ, ਮੈਂ ਗੱਲ ਪਤਾ ਕੀਤੀ ਹੈ।
ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਖੜੇ ਖੜੇ। ਅੱਛਾ, ਘੰਟੇ ਦਾ ਬਸ ਅੱਧਾ ਘੰਟਾ ਆਪਾਂ ਨੂੰ ਹੋ ਗਿਆ।
ਹਾਂਜੀ,
ਹੁਣ ਦੇਖਦੇ ਹਾਂ, ਆਪਣੀ ਵਾਰੀ ਆਈ ਤਾਂ ਠੀਕ ਹੈ, ਨਹੀਂ ਤਾਂ ਫਿਰ ਅਗਲਾ ਪੰਪ ਦੇਖਾਂਗੇ, ਨਹੀਂ ਤਾਂ ਘਰੇ ਜਾਵਾਂਗੇ।
ਜਿਵੇਂ ਭਾਈ ਨਾਲ ਗੱਲ ਕੀਤੀ ਹੈਗੀ ਹੈ, 4-5 ਪੈਟਰੋਲ ਪੰਪ ਜਾ ਚੁੱਕੇ ਨੇ, ਤੇ ਜੋ ਹੈ ਪੈਟਰੋਲ ਨਹੀਂ ਹੈ, ਇਹ ਲਾਈਨਾਂ ਬੜੀ ਲੰਬੀ ਲੱਗੀ ਹੋਈ ਹੈ। ਕਾਰ ਵਾਲੇ ਵੀ ਹੈ, ਬਾਈਕ ਵਾਲੇ ਵੀ ਹੈਗੇ ਆ, ਜਿਹਦੇ ਨਾਲ ਟ੍ਰੈਫਿਕ ਵੀ ਹੋ ਸਕਦਾ ਹੈ। ਤੇ ਸਰਦਾਰ ਜੀ ਨਾਲ ਗੱਲ ਕਰਦੇ ਆ। ਆ ਖੜੇ ਹੋਏ ਆ, ਦੇਖੋ ਰਸ਼ ਹੈ, ਕਿਉਂਕਿ ਹੁਣ ਤੁਹਾਨੂੰ ਲਾਈਨ ਦਿਖਾ ਦਈਏ। ਪੈਦਲ ਵਾਲਿਆਂ ਵਾਸਤੇ ਵਧੀਆ, ਪਰ ਜਿਹੜੇ ਬਾਈਕਾਂ ਚਲਾਉਂਦੇ ਉਹਨਾਂ ਵਾਸਤੇ ਔਖਾ ਹੈ। ਲਾਈਨਾਂ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਲਾਈਨਾਂ ਲੱਗੀਆਂ, ਕਾਰਾਂ ਦੀ ਇਸ ਸਾਈਡ ਲੱਗੀ ਹੋਈ ਹੈ। ਦੇਖਦੇ ਹਾਂ ਹੁਣ ਸਰਕਾਰ ਕੀ ਕਦਮ ਚੱਕਦੀ ਹੈ, ਕਿਉਂਕਿ ਲੋਕਾਂ ਦੇ ਵਿੱਚ ਕਾਫੀ ਪੈਨਿਕ ਦਾ ਮਾਹੌਲ ਹੈ। ਆਹ ਦੇਖੋ ਕਿੰਨੀ ਲੰਬੀ ਲਾਈਨ ਤੁਹਾਨੂੰ ਦਿਖਾਈ ਹੈ, ਤੇ ਲਾਈਨ ਜਿਹੜੀ ਹੈ ਹੁਣ ਤੁਹਾਨੂੰ ਕਾਰਾਂ ਦੀ ਦਿਖਾਈ ਹੈ। ਆਹ ਕਾਫੀ ਜ਼ਿਆਦਾ ਲੰਬੀ ਲਾਈਨ ਹੈ, ਲੋਕਾਂ ਨਾਲ ਗੱਲ ਵੀ ਕਰਾਈ ਹੈ। ਆ ਪੂਰਾ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ। ਐਚਪੀ ਦਾ ਪੰਪ, ਪੈਟਰੋਲ ਪੰਪ ਹੈ। ਕਈ ਲੋਕ ਤਾਂ ਕਹਿੰਦੇ ਅਸੀਂ 4-5 ਪੰਪਾਂ ਤੇ ਜਾ ਚੁੱਕੇ ਹਾਂ, ਪਰ ਤੇਲ ਨਹੀਂ ਮਿਲਿਆ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਚਾਹੀਦਾ ਤੁਹਾਨੂੰ। ਆ ਦੇਖੋ ਉਹਨੇ ਵਾਹੀਕਲ ਜਿਹੜੇ ਹੈਗੇ ਆ ਖੜੇ ਹੋਏ ਆ, ਤੁਸੀਂ ਰਸਤਾ ਦੇਖ ਸਕਦੇ ਹੋ ਕਿੰਨਾ ਲੱਗਿਆ। ਅੰਕਲ, ਤੁਸੀਂ ਕਿੰਨੀ ਦੇਰ ਦੇ ਖੜੇ ਹੋ ਤੇਲ ਪਾਉਣਾ? ਤੁਹਾਨੂੰ ਕੀ ਇਨਫੋਰਮੇਸ਼ਨ ਥੋੜਾ ਦੱਸੋ, ਕੋਈ ਦਿੱਕਤ ਪਰੇਸ਼ਾਨੀ ਆ ਰਹੀ?
ਪਰੇਸ਼ਾਨੀ ਹੋਈ ਹੈ ਜੀ।
ਅੱਛਾ,
ਹਾਂ, ਦੇਖੋ ਮੂਹਰੇ ਕਿਵੇਂ ਲਾਈਨਾਂ ਲੱਗੀਆਂ ਨੇ।
ਹਾਂ, ਇਹ ਤਾਂ ਕਹਿੰਦੇ ਘੰਟੇ ਦਾ ਪੈਟਰੋਲ ਰਹਿ ਗਿਆ ਹੈਗਾ।
ਘੰਟੇ ਦਾ ਰਹਿ ਕੇ ਜੇ ਮਿਲ ਜੂਗਾ ਤਾਂ ਪਵਾ ਲਾਂਗੇ, ਨਹੀਂ ਤਾਂ ਮੁੜ ਜਾਂਗਾ।
ਅੱਛਾ ਜੀ, ਤੁਸੀਂ ਕਹੋਗੇ ਕਿ ਨਵਾਂ ਜਿਹੜਾ ਕਾਨੂੰਨ ਕੱਢਿਆ ਹੈਗਾ ਉਹਦੇ ਕਰਕੇ ਹੜਤਾਲ ਹੋਈ ਹੈ ਜੋ ਕਹਿ ਰਹੇ ਆ, ਤੁਹਾਨੂੰ ਕੀ ਲੱਗਦਾ ਸਹੀ ਹੈਗਾ ਇਹ?
ਕਾਨੂੰਨ ਤਾਂ ਇਹਦਾ ਸਰਕਾਰ ਦਾ ਮਸਲਾ ਹੈ ਜੀ।
ਅੱਛਾ,
ਹਾਂ, ਸੋਚ ਵਿਚਾਰ ਕੇ ਕਰਨਾ ਚਾਹੀਦਾ।
ਠੀਕ। ਜਿਵੇਂ ਅੰਕਲ ਨਾਲ ਗੱਲ ਕੀਤੀ ਹੈ, ਬਜ਼ੁਰਗ ਬੰਦੇ ਹੈਗੇ ਵੀ ਲਾਈਨ 'ਚ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ ਲਾਈਨਾਂ ਕਾਰਾਂ ਦੀ ਇੱਕ ਸਾਈਡ ਤੇ ਹੈ, ਲੈਫਟ ਸਾਈਡ ਕਾਰਾਂ ਲਾਈਨਾਂ ਇੱਥੇ ਵੀ ਤੁਸੀਂ ਦੇਖ ਸਕਦੇ ਹੋ। पंडित जी नमस्ते।
हाँ जी नमस्कार।
अब पंडित जी आप भी लाइन में लगे हुए, थोड़ा बताओ क्या दिक्कत आ रही है, क्या इंफॉर्मेशन थी कि पेट्रोल खत्म हो रहा है, कुछ थोड़ा बताएं।
दिक्कत तो जो आ रही सब देखो, सारे खड़े हैं, हम भी खड़े हैं उन्हीं के साथ, सबका साथ दे रहे हैं।
अच्छा, आप क्या भगवान से प्रार्थना करोगे जो ये ऐसे रश लगा हुआ है ये कम हो जाए और सरकार अपना कानून वापस ले या थोड़ा कम करे, थोड़ा बता दो।
सरकार समझे और सरकार को कानून का विरोध करने वाले समझे।
ਅੱਛਾ, ਦੇਖੋ ਪੰਡਿਤ ਜੀ ਵੀ ਹੈਗੇ ਆ ਤੇ ਲੋਕਾਂ ਨੂੰ ਆਸ਼ੀਰਵਾਦ ਦਿੰਦੇ ਆ, ਤੇ ਤੁਹਾਡੇ ਸਾਹਮਣੇ ਹੀ ਤਸਵੀਰਾਂ ਹੈਗੀਆਂ। ਹੁਣ ਪੈਟਰੋਲ ਪੰਪ ਵਾਲੇ ਜਿਹੜੇ ਹੈਗੇ ਆ ਹੌਲੀ ਹੌਲੀ ਕੱਢਦੇ ਪਏ ਆ। ਹਾਂਜੀ ਭਾਈ, ਪੈਟਰੋਲ ਭਰਾਉਣ ਆਏ ਹੋ, ਕੀ ਗੱਲ ਖਤਮ ਹੋਈ ਹੈ ਦੁਨੀਆ 'ਚ ਪੈਟਰੋਲ, ਤੁਹਾਨੂੰ ਕੀ ਪਤਾ ਲੱਗਦਾ?
ਹਾਂਜੀ ਭਾਜੀ। ਇਦਾਂ ਹੀ ਆ ਭਾਜੀ ਯਾਰ, ਸਾਰੇ ਬੰਨੇ ਔਖਾ ਜਿਹਾ ਹੀ ਆ ਯਾਰ ਭਾਜੀ।
ਇਹ ਜਿਹੜੇ ਕਾਨੂੰਨ ਪਾਸ ਕੀਤੇ ਆ, ਕਹਿੰਦੇ ਉਹਦੇ ਕਰਕੇ ਟਰਾਂਸਪੋਰਟਰਾਂ ਨੇ ਹੜਤਾਲ ਕੀਤੀ ਹੈ, 10 ਸਾਲ ਦੀ ਸਜ਼ਾ, 7 ਲੱਖ ਰੁਪਏ ਜੁਰਮਾਨਾ, ਇਹਦੇ ਬਾਰੇ ਕੀ ਕਹੋਗੇ?
ਸਰਕਾਰ
ਗਰੀਬ ਬੰਦੇ ਦਾ ਅਤਿਆਚਾਰ ਨਹੀਂ ਹੈਗਾ ਇਹ?
ਅਤਿਆਚਾਰ ਹੈ, ਗਰੀਬ ਬੰਦੇ ਦੇ ਅਤਿਆਚਾਰ ਹੈ ਜੀ।
ਹੁਣ 10,000 7,000 ਕਮਾਉਣ ਵਾਲਾ ਬੰਦਾ 10 ਸਾਲ ਸਜ਼ਾ, 7 ਲੱਖ ਰੁਪਈਆ, ਇਹ ਕੀ ਲੱਗਦਾ ਹੈ?
ਹਾਂਜੀ।
ਮਤਲਬ ਸਰਕਾਰ ਨੇ ਇਹਦੇ ਸੋਚ ਕੇ ਫੈਸਲਾ ਲੈ ਲਿਆ?
ਇਹ ਤਾਂ ਫੈਸਲਾ ਤਾਂ ਸਰਕਾਰ ਨੂੰ ਹੀ ਪਤਾ ਜੀ, ਹਨਾ। ਔਖਾ ਹੋਣ ਦਿਆ, ਗਰੀਬ ਬੰਦੇ ਦਾ ਜ਼ਿਆਦਾ ਔਖਾ ਹੋਣ ਦਿਆ ਜੀ ਭਾਈ।
ਜਿਵੇਂ ਦੱਸਿਆ ਹੈਗਾ ਤੇ ਲੋਕੀ ਲੰਘ ਰਹੇ ਆ। ਹਾਂਜੀ ਭਾਈ, ਕਰੋ ਕਰੋ ਡਿਊਟੀ ਕਰੋ। ਕਾਰ ਉਧਰੋਂ ਜਿਵੇਂ ਕਾਰ ਲੰਘਦੀ ਵੀ ਹੈ, ਇੱਥੋਂ ਕਾਰ ਆ ਰਹੀ ਹੈ, ਲੋਕਾਂ ਨਾਲ ਗੱਲ ਕਰਾਈ ਹੈ। ਆਹ ਦੇਖੋ, ਟੈਂਕਰ ਵੀ ਖੜਾ ਹੋਇਆ। ਆ ਪੰਪ ਦਾ ਟੈਂਕਰ ਹੈਗਾ ਖੜਾ ਹੋਇਆ, ਘੰਟੇ ਦਾ ਪੈਟਰੋਲ ਹੈਗਾ। ਆਹ ਦੇਖੋ, ਇਹ ਵੀ ਬੂੰਦ ਬੂੰਦ ਹੁੰਦਾ ਪਿਆ। ਪੰਪ ਤੁਹਾਨੂੰ ਦਿਖਾ ਦਈਏ, ਐਚਪੀ ਦਾ ਪੈਟਰੋਲ ਪੰਪ ਹੈਗਾ। ਅਸੀਂ ਵੀ ਇੱਥੋਂ ਹੀ ਪੋਲੂਸ਼ਨ ਕਰਵਾਉਂਦੇ ਆ, ਇੰਸ਼ੋਰੈਂਸ ਕਰਵਾਉਂਦੇ ਆ, ਪੈਟਰੋਲ ਵੀ ਭਰਾ ਲਾਂਗੇ ਹੁਣ ਇਦਾਂ ਰਸ਼ ਦੇਖ ਕੇ। ਇਹ ਜਗ੍ਹਾ ਹੀ ਖਾਲੀ ਪਈ ਹੈ। ਆਹ ਦੇਖੋ ਜੀ, ਹੁਣ ਲੋਕੀ ਜੋ ਹੈ ਪੈਟਰੋਲ ਭਰਨਗੇ। ਬਹੁਤ ਵਧੀਆ ਇਹਨਾਂ ਨੇ ਜੋ ਹੈ ਰੱਖਿਆ ਹੋਇਆ ਇੰਤਜ਼ਾਮ ਪੈਟਰੋਲ ਪੰਪ ਵਾਲਿਆਂ ਨੇ, ਬੈਰੀਕੇਡ ਜੇ ਲਗਾ ਕੇ ਲਾਈਨ ਵਾਈਜ਼ ਲੋਕਾਂ ਨੂੰ ਬੁਲਾ ਰਹੇ ਨੇ, ਪੈਟਰੋਲ ਭਰ ਰਹੇ ਨੇ। ਆਹ ਦੇਖੋ, ਹੁਣ ਇੱਥੋਂ ਜਿਹੜੀ ਕਾਰਾਂ ਹੈਗੀਆਂ ਸਾਹਮਣੇ ਆ ਰਹੀਆਂ। ਚਲੋ ਜੀ, ਭਾਈ ਨਾਲ ਗੱਲ ਕਰਦੇ ਹਾਂ, ਤੇਲ ਭਰਾਇਆ। ਆ ਤੁਸੀਂ ਦੇਖ, ਆ ਭਾਈ ਨੇ ਤੇਲ ਭਰਿਆ ਹੈਗਾ। ਖੁਸ਼ੀ ਦਾ ਮਾਹੌਲ ਭਾਈ, ਇਹ ਤਾਂ ਤੁਹਾਡੇ ਵਾਸਤੇ ਖੁਸ਼ੀ ਦਾ ਮਾਹੌਲ ਹੈ, ਸਾਰਿਆਂ ਨੂੰ ਪੰਪ ਤੇ ਪੈਟਰੋਲ ਮਿਲਦਾ, ਮੈਂ ਤੁਹਾਨੂੰ ਮਿਲ ਗਿਆ, ਕੀ ਕਹੋਗੇ?
कहना तो कुछ नहीं चाहेंगे, बस माहौल ही ऐसा है कि इसीलिए अब डलवाना पड़ रहा है।
आपको क्या इंफॉर्मेशन मिली थी कि जहाँ पर इतने लोग इकट्ठे हुए? थोड़ा दर्शकों को बता दो नॉलेज के लिए।
यही ट्रक के ड्राइवर बंद है, हड़ताल पे है, इसलिए पेट्रोल नहीं मिल रहा है।
आपको नहीं लगता सरकार ने जो फैसला लिया 10 साल की सजा, 7 ਲੱਖ ਰੁਪਏ ਜੁਰਮਾਨਾ, ਇਹ ਤਾਂ ਜਿਹੜਾ ਆਮ ਬੰਦਾ ਹੈਗਾ ਉਹ ਕਿੱਦਾਂ ਦੇ ਦੇਗਾ? ਇਹ ਤਾਂ ਅਮੀਰ ਲੋਕਾਂ ਦੇ ਹੈਗੇ ਟੈਕਸ ਦੇ ਜਿਵੇਂ ਤੂੰ ਛਾਪਾ ਮਾਰੋ, ਇਹ ਕੀ ਤੁਹਾਨੂੰ ਲੱਗਦਾ ਸਹੀ ਸਹੀ ਕਾਨੂੰਨ ਹੈ?
अब तो ये पता नहीं हमें, वो जाने, उनका मैटर है।
आप क्या कहते हो, अगर ये कानून जो है लोगों के विरोध में है तो उसको वापस लेना चाहिए या थोड़ा कम करना चाहिए? आपकी राय?
कुछ कम करना चाहिए, बिल्कुल कम तो करना चाहिए उनको।
ਤੁਸੀਂ ਦੇਖ ਸਕਦੇ ਹੋ ਪ੍ਰਵਾਸੀ ਭਾਈ ਹੈਗੇ ਸਾਡੇ, ਪੰਪ ਲਾਈਨ 'ਚ ਲਗਾਉਂਦੇ ਪਏ ਨੇ ਪ੍ਰੋਪਰ। ਅਸੀਂ ਸਿਸਟਮ ਪੂਰਾ ਦੇਖ ਲਿਆ। Very good preparation done by this petrol pump. ਇਹ ਭਾਜੀ, ਇਹ ਪੈਟਰੋਲ ਪੰਪ ਨਾਮ ਕੀ ਹੈਗਾ?
ਗਰੇਵਾਲ ਪੈਟਰੋਮਾਰਟ, ਪੱਖੋਵਾਲ ਰੋਡ ਜੀ।
Very good petrol pump. ਇਹਨਾਂ ਕੋਲ ਪ੍ਰੋਪਰ ਹੈਗੀ ਹੈ, ਪਰ ਘੰਟੇ ਦਾ ਪੈਟਰੋਲ ਰਹਿ ਗਿਆ ਹੈਗਾ। ਲੋਕਾਂ ਦੇ ਵਿੱਚ ਲੱਗਦਾ ਕਿ ਪੈਟਰੋਲ ਖਤਮ ਹੋ ਜਾਏਗਾ ਤਾਂ ਲੋਕੀ ਜਿਹੜੇ ਇਹ ਭਰਾਉਂਦੇ ਪਏ ਨੇ। ਆ ਦੇਖੋ, ਪੈਟਰੋਲ ਦਾ ਤੁਹਾਨੂੰ ਰੇਟ ਵੀ ਦਿਖਾ ਦਿੰਦੇ ਆ।
ਆਹ ਤੁਸੀਂ ਦੇਖ ਸਕਦੇ ਹੋ, ਪੈਟਰੋਲ ਵੀ ਮਹਿੰਗਾ, ਸੈਂਚੁਰੀ ਤੇ ਸੈਂਚੁਰੀ ਵੱਜ ਰਹੀ ਹੈ। ਆਹ ਦੇਖੋ ਭਾਈ ਖੜੇ ਨੇ। ਭਾਈ, ਕਿੰਨੇ ਦਾ ਤੇਲ 200 ਦਾ ਪਵਾ ਰਹੇ ਹੋ?
ਹਾਂਜੀ।
ਭਾਈ, ਕੀ ਇਨਫੋਰਮੇਸ਼ਨ ਆਈ ਸੀਗੀ ਆਪਾਂ ਨੂੰ ਕਿ ਇੰਨਾ ਰਸ਼ ਪਿਆ, ਥੋੜਾ ਦੱਸ ਦਿਓ।
ਬਈ ਤੇਲ ਹੜਤਾਲ ਚੱਲ ਰਹੀ ਟਰੱਕ ਆਪਰੇਟਰਾਂ ਦੀ, ਇਸ ਕਰਕੇ।
ਅੱਛਾ ਭਾਈ, ਚੈੱਕ ਕਰਾਂਗੇ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਪ੍ਰੋਪਰ ਗਰੇਵਾਲ ਪੰਪ ਹੈਗਾ, ਜਰੂਰ ਇੱਥੇ ਆਓ। ਇਹਨਾਂ ਸਿਸਟਮ ਪੂਰਾ ਪ੍ਰੋਪਰ ਰੱਖਿਆ ਹੋਇਆ, ਲੋਕੀ ਤੇਲ ਭਰਾ ਰਹੇ ਨੇ। ਰਸ਼ ਤੁਹਾਨੂੰ ਤਾਂ ਘੱਟ ਦਿਖ ਰਿਹਾ ਕਿਉਂਕਿ ਇਹਨਾਂ ਨੇ ਨਾ ਸਿਸਟਮ ਬਹੁਤ ਵਧੀਆ ਕੀਤਾ ਹੋਇਆ, ਬੈਰੀਕੇਡ ਜੇ ਲਗਾਏ ਹੋਏ ਆ ਬਾਈਕਾਂ ਵਾਸਤੇ ਤੇ ਕਾਰਾਂ ਵਾਸਤੇ। ਪ੍ਰੋਪਰ ਲਾਈਨ ਦੇ ਵਿੱਚ ਲੋਕਾਂ ਨੂੰ ਬੁਲਾਇਆ ਜਾ ਰਿਹਾ ਤਾਂ ਕਿ ਕੋਈ ਹਫੜਾ ਦਫੜੀ ਨਾ ਮਚੇ, ਲੋਕ ਪੈਨਿਕ ਨਾ ਕਰਨ ਤੇ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਹੋਵੇ। ਵਧੀਆ ਕੰਮ ਕੀਤਾ ਜਾ ਰਿਹਾ। ਇਦਾਂ ਦੀ ਖਬਰਾਂ ਵਾਸਤੇ ਜਰੂਰ ਜੁੜੇ ਰਹੋ, ਬਾਕੀ ਖਬਰਾਂ ਦੇਖਦੇ ਰਹੋ। Thank you. ਆਪਾਂ ਲੋਕਾਂ ਤੋਂ ਅਪੀਲ ਕਰਦੇ ਹਾਂ ਕਿ ਪੈਨਿਕ ਸਿਚੁਏਸ਼ਨ ਨਾ ਕੀਤੀ ਜਾਵੇ ਕ੍ਰੀਏਟ, ਪ੍ਰਸ਼ਾਸਨ ਨੂੰ ਦਿੱਕਤ ਪਰੇਸ਼ਾਨੀ ਨਾ ਆਵੇ ਤੇ ਬਾਕੀ ਖਬਰਾਂ ਜੁੜੇ ਰਹੋ। ਜਿਵੇਂ ਕਿ ਤੁਹਾਨੂੰ ਦਿਖਾਇਆ, ਅਸੀਂ ਪੈਟਰੋਲ ਪੰਪ ਤੇ ਖੜੇ ਹੋਏ ਸੀਗੇ ਪੱਖੋਵਾਲ ਰੋਡ ਦੇ ਗਰੇਵਾਲ ਪੰਪ ਤੇ, ਲਾਈਨਾਂ ਤੁਸੀਂ ਲੱਗੀ ਹੈ ਦੇਖੀਆਂ, ਤੁਹਾਨੂੰ ਸਾਰਾ ਇਨਫੋਰਮੇਸ਼ਨ ਦਿੱਤੀ ਹੈ। ਪ੍ਰਸ਼ਾਸਨ ਤੋਂ ਮੰਗ ਹੈਗੀ, ਜੇ ਕਾਨੂੰਨ ਸਹੀ ਨਹੀਂ ਹੈਗੇ ਹੈ, ਲੋਕਾਂ ਦਾ ਵਿਰੋਧ ਹੈਗਾ ਤੇ ਜ਼ਰੂਰ ਇਹਦੇ ਉੱਤੇ ਵਿਚਾਰ ਕਰਨਾ ਚਾਹੀਦਾ, ਕਿਉਂਕਿ ਇਹ ਲੋਕਤੰਤਰ ਹੈਗਾ, ਕੋਈ ਤਾਨਾਸ਼ਾਹੀ ਤਾਂ ਹੈ ਨਹੀਂ। ਅਸੀਂ ਕੋਈ ਚਾਈਨਾ ਜਾਂ ਨਾਰਥ ਕੋਰੀਆ 'ਚ ਨਹੀਂ ਬੈਠੇ, ਅਸੀਂ ਇੰਡੀਆ ਦੇ ਵਿੱਚ ਹੈਗੇ ਆ। ਲੋਕਾਂ ਨੂੰ ਕਿਉਂ ਪਰੇਸ਼ਾਨੀ ਹੁੰਦੀ ਹੈ? ਜ਼ਰੂਰ ਕਾਨੂੰਨ ਵਿਵਸਥਾ ਨੂੰ ਦੇਖਣਾ ਚਾਹੀਦਾ ਹੈ। ਮੋਦੀ ਸਰਕਾਰ ਤੁਸੀਂ ਜ਼ਰੂਰ ਦੇਖੋ, amit shah ਜੀ ਤੁਹਾਨੂੰ ਦੇਖਣਾ ਚਾਹੀਦਾ, ਜੇ ਹੋ ਸਕੇ ਥੋੜੀ ਰਿਆਇਤ ਦਿਓ ਇਸ ਕਾਨੂੰਨ ਦੇ ਵਿੱਚ ਜਾਂ ਇਸ ਨੂੰ ਵਾਪਸ ਲਓ, ਜਿਵੇਂ ਤੁਸੀਂ ਅੰਗਰੇਜ਼ਾਂ ਦੇ ਜਿਹੜੇ ਕਾਨੂੰਨ ਸੀਗੇ ਉਹਨਾਂ ਨੂੰ ਵਾਪਸ ਲਿੱਤਾ, ਆਈਪੀਸੀ bharatiya nyaya sanhita ਲਗਾਈ ਗਈ ਹੈਗੀ। ਬਾਕੀ ਖਬਰਾਂ ਜ਼ਰੂਰ ਜੁੜੇ ਰਹੋ ਐਂਡ don't make panic.